ਤਾਂ ਇਸ ਸਮੇਂ ਦੀ ਬ੍ਰੇਕਿੰਗ ਖਬਰ sangrur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ sangrur ਸ਼ਹਿਰ ਦੇ ਵਿੱਚ ਹੁਣੇ-ਹੁਣੇ ਇੱਥੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ sangrur ਸ਼ਹਿਰ ਤੋਂ ਜੋ ਬਰਨਾਲੇ ਵੱਲ ਜਾਂਦਿਆਂ ਨੂੰ ਪੁਲ ਦੇ ਉੱਪਰ ਇਹ ਭਿਆਨਕ ਹਾਦਸਾ ਵਾਪਰ ਗਿਆ। ਪੁਲ ਦੇ ਉੱਪਰ ਦੋ ਗੱਡੀਆਂ ਦੀ ਆਹਮੋ ਸਾਹਮਣੀ ਭਿਆਨਕ ਟੱਕਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋਵੇਂ ਗੱਡੀਆਂ ਜਿਹੜੇ ਕਿ ਆਪਸ ਦੇ ਵਿੱਚ ਫਸੀਆਂ ਹੋਈਆਂ ਨੇ, ਭਾਰੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਜੋ ਕੀਆ ਚਾਲਕ ਵਾਲਿਆਂ ਨੇ ਦੱਸਿਆ ਹੈ ਕਿ ਉਹ ਬਰਨਾਲੇ ਵੱਲੋਂ sangrur ਵੱਲ ਆ ਰਹੇ ਸਨ, ਜੋ ਕਿ sangrur ਦੇ ਮਹਿਲ ਮੁਬਾਰਕ ਕਲੋਨੀ ਦੇ ਰਹਿਣ ਵਾਲੇ ਹਨ। ਤੇ ਇਹ ਜੋ ਬਜ਼ੁਰਗ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਸਵਿਫਟ ਗੱਡੀ ਚਲਾ ਰਹੇ ਸਨ। ਨਸ਼ੇ ਦੀ ਹਾਲਤ ਦੇ ਵਿੱਚ ਇਹ ਗੱਡੀ ਚਲਾ ਰਹੇ ਸਨ, ਸ਼ਰਾਬ ਜਿਨ੍ਹਾਂ ਵੱਲੋਂ ਪੀਤੀ ਹੋਈ ਸੀ। ਤਾਂ ਕੀਆ ਗੱਡੀ ਨੂੰ ਇਸ ਸਵਿਫਟ ਗੱਡੀ ਵੱਲੋਂ ਸਾਹਮਣੇ ਤੋਂ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ। ਭਾਰੀ ਜਾਮ ਉੱਥੇ ਲੱਗ ਗਿਆ, ਜਿਹੜਾ ਕਿ ਗੱਡੀਆਂ ਦਾ ਭਾਰੀ ਨੁਕਸਾਨ ਹੋ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁਲਿਸ ਪਹੁੰਚੀ ਅਤੇ ਪੁਲਿਸ ਵੱਲੋਂ ਜਿਹੜਾ ਕਿ ਹਾਦਸੇ ਦੇ ਵਿੱਚ ਨੁਕਸਾਨੀਆਂ ਗਈਆਂ ਗੱਡੀਆਂ ਨੂੰ ਪੁਲ ਤੋਂ ਸਾਈਡ ਤੇ ਕਰਵਾਇਆ ਗਿਆ, ਜਿਸ ਦੇ ਨਾਲ ਜਿਹੜਾ ਕਿ ਪੁਲ ਦੇ ਉੱਪਰੋਂ ਟ੍ਰੈਫਿਕ ਨੂੰ ਖੁਲਵਾਇਆ ਗਿਆ। ਤੁਹਾਡਾ ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।